ਸੋ ਆਪ ਜੀ ਪਹਿਲਾਂ ਤੋਂ ਹੀ ਸ਼ਾਂਤ ਸਰੂਪ ਸਨ, ਹਰ ਵਕਤ ਸਿਮਰਨ ਵਿੱਚ ਜੁੜੇ ਹੋਏ ਸਨ। ਆਪ ਦੇ ਅੰਦਰ ਰਜੋ ਤੇ ਤਮੋ ਸਤੋ ਆਦਿਕ ਤਿੰਨ ਗੁਣ ਕਿੱਥੇ ਹੋਣੇ ਸੀ? ਐਸੇ ਮਹਾਂਪੁਰਖ ਤੱਤਵੇਤੇ ਸਾਹਿਬ ਕਬੀਰ ਜੀ ਸਨ। ਸੋ ਇਹਨਾਂ ਦਾ ਜਨਮ ਨੂਰਾ ਨਾਮੇ ਤਲਾਅ ਹੈ ਜਿਹੜਾ ਕਾਂਸੀ ਦੇ ਵਿੱਚ, ਉੱਥੇ ਇਹਨਾਂ ਦਾ ਜਨਮ ਹੋਇਆ ਹੈ। ਇਹਨਾਂ ਦੇ ਜਨਮ ਦੀ ਬਾਬਤ kabirpanthi ਤੇ ਉਹ ਕਹਿੰਦੇ ਹੈ, ਪਰਮੇਸ਼ਵਰ ਨੇ ਆਪ ਦਾ ਸਰੂਪ ਧਾਰ ਕੇ, ਭਗਤ ਦਾ ਰੂਪ ਧਾਰ ਕੇ ਉਸ ਤਲਾਅ ਤੇ ਫੁੱਲਾਂ ਦੇ ਵਿੱਚ ਆ ਕੇ ਨਿਵਾਸ ਕੀਤਾ। ਇਹ ਨੀਰੂ ਤੇ ਤਮਾਤੀ ਦੋਵੇਂ ਜੁਲਾਹੇ ਸਨ, ਇਹਨਾਂ ਦੇ ਘਰ ਔਲਾਦ ਨਹੀਂ ਸੀ। ਇਹਨਾਂ ਨੇ ਬਾਲਕ ਪਿਆ ਜਾਣ ਕੇ ਇਸ ਦੀ ਪ੍ਰਤਪਾਲਾ ਕੀਤੀ। ਉਹ ਭਗਤ ਕਬੀਰ ਜੀ ਸਨ। kabirਪੰਥੀਆਂ ਦਾ ਯਕੀਨ ਹੈ ਕਿ ਪਰਮੇਸ਼ਰ ਨੇ ਆਪ ਦਾ ਸਰੂਪ ਭਗਤ ਦਾ ਧਾਰਿਆ ਤੇ ਇਸ ਪ੍ਰਕਾਰ ਭਗਤ ਜੀ ਦਾ ਜਨਮ ਹੋਇਆ ਹੈ। ਅਤੇ ਬਾਕੀ ਸਾਧ ਸੰਗਤ ਜੀ, ਵੈਸ਼ਨਵਾਂ ਦਾ ਇਹ ਮਤ ਹੈ ਕਿ ਉਹ ਕਹਿੰਦੇ ਕਿ ਰਾਮਾਨੰਦ ਜੀ ਦੇ ਪਾਸ ਇੱਕ ਬ੍ਰਾਹਮਣ, ਉਹਦੀ ਵਿਧਵਾ ਲੜਕੀ ਸੀ, ਉਹ ਦਰਸ਼ਨ ਕਰਨ ਵਾਸਤੇ ਆਇਆ। ਰਾਮਾਨੰਦ ਜੀ ਸਮਾਧੀ ਵਿੱਚ ਬੈਠੇ ਸਨ। ਸਮਾਧੀ 'ਚ ਬੈਠਿਆਂ ਨੇ ਜਦੋਂ ਨਮਸਕਾਰ ਕੀਤੀ ਲੜਕੀ ਨੇ, ਤੇ ਉਸ ਵੇਲੇ ਕਿਹਾ ਰਾਮਾਨੰਦ ਜੀ ਨੇ ਕਿ ਪੁੱਤਰਵੰਤੀ ਹੋ। ਇਹ ਉਸ ਵੇਲੇ ਬ੍ਰਾਹਮਣ ਕਹਿਣ ਲੱਗਾ, ਜੀ ਇਹ ਤਾਂ ਮੇਰੀ ਲੜਕੀ ਹੈ ਜਿਹੜੀ, ਇਹ ਤਾਂ ਵਿਧਵਾ ਹੈ, ਤੁਸੀਂ ਇਹ ਕਿਉਂ ਬਚਨ ਕੀਤਾ? ਕਹਿਣ ਲੱਗੇ ਸਾਡਾ ਬਚਨ ਸੁਤੇ ਸਿੱਧ ਹੋ ਗਿਆ, ਇਹਦੇ ਪੁੱਤਰ ਵੀ ਹੋਵੇਗਾ। ਤੇ ਉਸ ਵੇਲੇ ਸਾਧ ਸੰਗਤ ਜੀ ਰਾਮਾਨੰਦ ਜੀ ਦੇ ਵਰ ਦੇ ਨਾਲ ਲੋਕਾਂ ਨੇ ਰਾਮਾਨੰਦ ਦੀ ਬਹੁਤ ਨਿਰਾਦਰੀ ਕੀਤੀ ਕਿ ਤੈਂ ਉਹ ਕਿਉਂ ਕਿਹਾ। ਤੇ ਉਸ ਵਕਤ ਕਬੀਰ ਸਾਹਿਬ ਜੀ ਦਾ ਜਨਮ ਹੋਇਆ। ਉਸ ਨੇ ਆਪਣਾ ਕੁਆਰ ਪਾਤਰਪੁਣਾ ਰੱਖਣ ਵਾਸਤੇ ਕਬਲਾਂ ਦੇ ਫੁੱਲਾਂ ਦੇ ਬਗੀਚੇ ਦੇ ਵਿੱਚ ਤਲਾਅ ਦੇ ਕਿਨਾਰੇ ਤੇ ਰੱਖ ਗਈ। ਇਹ ਨੀਰੂ ਜੁਲਾਹੇ ਤੇ ਤਮਾਤੀ ਨੂੰ ਲੈ ਕੇ ਪਾਲਣਾ ਕੀਤੀ ਹੈ। ਇਹ ਦੋਹਾਂ ਦਾ, ਹਿੰਦੂਆਂ ਦਾ, kabirਪੰਥੀਆਂ ਦਾ ਤੇ ਹਿੰਦੂਆਂ ਦਾ ਮੱਤ ਹੈ। ਪਰ ਗੁਰੂ ਮਹਾਰਾਜ ਸਾਹਿਬ ਦਾ ਤਾਂ ਮੱਤ ਹੈ ਵੀ ਇਹ ਜੁਲਾਹਿਆਂ ਦੇ ਘਰ ਇਹਨਾਂ ਜਨਮ ਹੋਇਆ। ਨੀਚ ਕੁਲਾ ਜੁਲਾਹਰਾ ਭਇਓ ਗੁਣੀ ਹੀਰਾ। ਸੋ ਇਹ ਬਾਣੀ ਦਾ ਮੱਤ ਹੈ। ਜਾਂ ਕੇ ਬਾਪ ਵੈਸੀ ਕਰੀ ਪੂਤ ਐਸੀ ਸਰੀ, ਤਿਹੂ ਲੋਕ ਪ੍ਰਸਿੱਧ ਕਬੀਰਾ। ਇਹ ਗੁਰਬਾਣੀ ਦਾ ਸਾਧ ਸੰਗਤ ਜੀ ਉਹ ਆਹੀ ਹੈ ਬੜੀ ਭਾਰੀ ਗੁਰਬਾਣੀ ਦੀ, ਜਿਹਦਾ ਪੁੱਤ ਕਬੀਰ ਨੂੰ ਜੋ ਵਿਆਹਣ ਲੱਗੇ, ਇਹ ਜਿਹੜਾ ਨੂਰੀ ਸੀ ਇਹ ਉਸ ਵੇਲੇ ਗਊ ਵਧ ਕਰਨ ਲੱਗਾ ਸੀ। ਕਬੀਰ ਕਹਿਣ ਲੱਗਾ ਜੇ ਗਊ ਤਾਂ ਮਾਰਨੀ ਹੈ ਤੇ ਮੈਂ ਉੱਕਾ ਹੀ ਸ਼ਾਦੀ ਨਹੀਂ ਕਰਾਉਣੀ। ਉਸ ਵੇਲੇ ਕਬੀਰ ਨੇ ਗਊ ਵਧ ਕਰਨੋਂ ਹਟਾ ਦਿੱਤਾ ਸੀ। ਉਹ ਦੇਖੋ ਜਿਹਦੇ ਬਾਪੂ ਨੇ ਜਾਂ ਕੇ ਕੁਲ ਗਊ ਰੇ ਵਧ ਕਰੈ ਮਾਨੀਐ ਸੇਖ ਈਦ ਬਕਰੀਦ ਮੰਨਦੇ ਐ।
ਮੁਸਲਮਾਨਾਂ ਦੇ ਹਸਨ ਹੁਸੈਨ ਸ਼ਹੀਦਾਂ ਨੂੰ ਮੰਨਦੇ ਐ, ਪੀਰਾਂ ਨੂੰ ਮੰਨਦੇ ਐ। ਜਾਂ ਕੀ ਬਾਪ ਵੈਸੀ ਕਰੀ, ਬਾਪੂ ਨੂੰ ਗਊ ਕਤਲ ਕਰਨੀ ਚਾਹੀ ਸੀ, ਪੂਤ ਐਸੀ ਸਰੀ, ਕਬੀਰ ਤੋਂ ਐਸੀ ਸਰੀ ਕਿ ਮੈਂ ਸ਼ਾਦੀ ਨਹੀਂ ਕਰਾਉਣੀ। ਉਸ ਵੇਲੇ ਜਦੋਂ ਉਹ ਗਊ ਵੱਧ ਕਰਨੋਂ ਹਟਿਆ ਤੇ ਫਿਰ ਕਬੀਰ ਜੀ ਨੇ ਸ਼ਾਦੀ ਲੋਈ ਨਾਲ ਕਰਾਈ ਸੀ। ਇਸ ਪ੍ਰਕਾਰ ਇਹੋ ਜਿਹੇ ਭਗਤ ਕਬੀਰ ਜੀ ਹੋਏ, ਤਿਹੋਰੇ ਲੋਕ ਪ੍ਰਸਿੱਧ ਕਬੀਰਾ। ਇਹ ਬਾਣੀ ਦੀ ਉਗਾਹੀ ਹੈ ਕਬੀਰ ਸਾਹਿਬ ਦੀ ਬਾਬਤ। ਇਸ ਕਰਕੇ ਚਾਹੇ ਕਿਸੇ ਕੁਲ 'ਚ ਭਗਤ ਜਨਮਣ, ਉਹ ਉੱਤਮ ਹੀ ਹੁੰਦੇ ਹੈ। ਜੈਸੇ ਪਰੈਣ ਪਾਤ ਰਹੇ ਜਲ ਸਮੀਪ, ਭੰਨ ਰਵਿਦਾਸ ਜਨਮੇ ਜਗ ਹੋਏ। ਜਿਵੇਂ ਚਪੱਤੀ ਦੇ ਪੱਤੇ ਜਲ ਦੇ ਕੋਲੇ ਪੈਦਾ ਹੁੰਦੇ ਹੈ, ਉਹ ਜਲ ਤੋਂ ਨਿਰਲੇਪ ਰਹਿੰਦੇ ਐ। ਭਾਵੇਂ ਕਿਸੇ ਕੁਲ 'ਚ ਰਵਿਦਾਸ ਜੀ ਚਮਿਆਰਾਂ ਦੇ ਘਰ ਜੰਮ ਪਿਆ, ਉਹ ਚਮਿਆਰਪੁਣਾ ਨਹੀਂ ਉਹਨੂੰ ਲੱਗਿਆ। ਭਗਤ ਜਿਹੜੇ ਹਨ, ਮਹਾਰਾਜ ਸਾਹਿਬ ਜੀ ਨੇ ਕਿਹਾ ਜਿਸ ਪ੍ਰਕਾਰ ਰੇਸ਼ਮ ਹੁੰਦਾ ਕੀੜਿਆਂ ਤੋਂ ਪੈਦਾ ਹੁੰਦਾ, ਉਹ ਸੁੱਚਾ ਹੁੰਦਾ ਹੈ। ਜਿਵੇਂ ਮਰਗਾਨ ਸੁੱਚੇ ਹੁੰਦੇ ਹੈ, ਫੁੱਲ ਜਿਵੇਂ ਸੁੱਚੇ ਹੁੰਦੇ ਹੈ, ਇਸੇ ਪ੍ਰਕਾਰ ਐਸਾ ਭਗਤ ਵਰਨ ਮੈਂ ਹੋਏ। ਕਿਸੇ ਵਰਨ ਚ ਪੈਦਾ ਹੋਵੇ ਭਗਤ ਇਹੋ ਜਿਹਾ ਉੱਤਮ ਹੁੰਦਾ, ਨਿਰਮਲ ਹੁੰਦਾ। ਜਿਵੇਂ ਘਿਓ ਘੇ ਪਟ ਭਾਂਡਾ ਕਹੇ ਨਾ ਕੋਏ, ਐਸਾ ਭਗਤ ਵਰਨ ਮੈਂ ਹੋਏ। ਜਿਵੇਂ ਘਿਓ ਨੂੰ ਨਹੀਂ ਕੁੱਪਿਆਂ ਚੋਂ ਲੈ ਲੈਂਦੇ ਆ ਲੋਕ, ਪੱਟ ਦੀ ਉਤਪਤੀ ਨੂੰ ਕੋਈ ਨਹੀਂ ਸਮਝਦਾ ਹੈ, ਕੋਈ ਭਾਂਡਾ ਭੰਡੀ ਨਹੀਂ ਕਰਦਾ ਉਹਨਾਂ ਦੀ ਉਤਪਤੀ ਵੇਖ ਕਰਕੇ। ਇਵੇਂ ਭਗਤਾਂ ਦੀ ਕੋਈ ਨਿੰਦਿਆ ਨਹੀਂ ਕਰ ਸਕਦਾ, ਉੱਤਮ ਕੁਲ ਵਾਲੇ ਹਨ ਸਾਰੇ ਮਹਾਰਾਜ ਜੀ। ਇਸ ਪ੍ਰਕਾਰ ਭਗਤ ਕਬੀਰ ਜੀ ਦੇ ਜਨਮ ਬਾਬਤ ਤਵਾਰੀਖਾਂ ਦੀ ਉਗਾਹੀ ਹੈ ਗੁਰਬਾਣੀ ਅਨੁਸਾਰ।